ਨਗਰ ਨਿਗਮ ਚੋਣਾਂ ਤੋਂ ਬਾਅਦ ਹੁਣ ਮੇਅਰ ਬਣਾਉਣ ਨੂੰ ਲੈ ਕੇ ਸਿਆਸੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਭਾਜਪਾ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰ ਦੇ ਕੌਂਸਲਰਾਂ ਨੂੰ ਲਲਚਾਉਣ ਦੇ ਇਲਜ਼ਾਮ ਲਾਏ ਗਏ ਨੇ ਤੇ ਇਹ ਕਿਹਾ ਗਿਆ ਹੈ ਕਿ ਪੈਸਿਆਂ ਦੇ ਆਫਰ ਦਿੱਤੇ ਜਾ ਰਹੇ ਨੇ ਤੇ ਇਹ ਵੀ ਦੋਸ਼ ਲਾਇਆ ਗਿਆ ਹੈ ਕਿ ਨਗਰ ਨਿਗਮ ਚੋਣਾਂ ਦੇ ਦਰਮਿਆਨ ਸਹੀ ਤਰੀਕੇ ਦੇ ਨਾਲ ਵਾਰਡਬੰਦੀ ਤੇ ਵੋਟਰ ਸੂਚੀਆਂ ਤਿਆਰ ਨਹੀਂ ਕੀਤੀਆਂ ਤੇ ਸ਼ਹਿਰ ਦੇ ਕਰੀਬ ਡੇਢ ਲੱਖ ਵੋਟਰਾਂ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਤੋਂ ਵਾਂਝਾ ਰੱਖਿਆ ਗਿਆ। ਦਰਅਸਲ ਹੁਣ ਇਸ ਮਾਮਲੇ ਦੇ ਵਿੱਚ ਭਾਜਪਾ ਦਾ ਕਹਿਣਾ ਹੈ ਕਿ ਉਹ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਤਾਂ ਲੁਧਿਆਣਾ ਦੇ ਵਿੱਚ ਦੱਸ ਦਈਏ ਕਿ ਭਾਜਪਾ ਪ੍ਰਧਾਨ ਰਜਨੀਸ਼ ਧੀਮਾਨ ਤੇ ਸੂਬਾ ਭਾਜਪਾ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਨੇ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਚੋਣਾਂ ਦੇਰੀ ਦੇ ਨਾਲ ਹੋਈਆਂ, ਅਦਾਲਤ ਦੇ ਆਦੇਸ਼ਾਂ ਤੋਂ ਬਾਅਦ ਕਰੀਬ ਦੋ ਸਾਲ ਬਾਅਦ ਵੋਟਾਂ ਪਈਆਂ, ਜਿਸ ਵਿੱਚ ਸਹੀ ਢੰਗ ਦੇ ਨਾਲ ਵਾਰਡਬੰਦੀ ਵੀ ਨਹੀਂ ਹੋਈ ਤੇ ਵੋਟਰ ਸੂਚੀਆਂ ਵੀ ਅਧੂਰੀਆਂ ਸਨ, ਜਿਸ ਕਰਕੇ ਸ਼ਹਿਰ ਦੇ ਕਰੀਬ ਡੇਢ ਲੱਖ ਵੋਟਰਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਮਿਲਿਆ ਤੇ ਉਹਨਾਂ ਨੂੰ ਉਹਨਾਂ ਦੇ ਹੱਕ ਤੋਂ ਵਾਂਝੇ ਰੱਖਿਆ ਗਿਆ। ਤੇ ਹੁਣ ਇਹ ਵੀ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜੇ ਭਾਜਪਾ ਦੇ ਕੌਂਸਲਰ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਪੈਸਿਆਂ ਦੇ ਲਾਲਚ ਦਿੱਤੇ ਜਾ ਰਹੇ ਨੇ ਤਾਂ ਜੋ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਸਕੇ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ। ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨੀ ਕਾਰਪੋਰੇਸ਼ਨ ਦੇ ਚੁਣਾਵ ਹੋ ਕੇ ਗਏ। ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਸੀ, ਲਗਾਤਾਰ ਉਹਦੇ ਖਿਲਾਫ ਆਵਾਜ਼ ਚੱਕਦੇ ਆ ਰਹੇ ਹਾਂ। ਜਿਸ ਢੰਗ ਦੇ ਨਾਲ ਇਹ ਕਾਰਪੋਰੇਸ਼ਨ ਦੇ ਚੁਣਾਵ ਪੰਜਾਬ 'ਚ ਹੋਏ, ਮੈਂ ਸੋਚਦਾ ਵੀ ਪ- ਹਿੰਦੁਸਤਾਨ ਦਾ ਕੋਈ ਪਿਛੜੇ ਤੋਂ ਪਿਛੜਿਆ ਸੂਬਾ ਵੀ, ਉਹਦੇ ਵਿੱਚ ਵੀ ਕਦੇ ਇਸ ਦੁਰਗਤੀ ਦੇ ਨਾਲ ਲੋਕਾਂ ਦੇ ਮਤਾਂ ਦਾ, ਵੋਟ ਦਾ ਅਧਿਕਾਰ ਪਾਉਣ ਦੇ ਹੱਕ ਨੂੰ ਛੀਨਣ ਦਾ ਕੰਮ ਅੱਜ ਤੱਕ ਨਹੀਂ ਹੋਇਆ, ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਵਤੀਰਾ ਹੋਇਆ। ਬੂਥ ਕੈਪਚਰ ਹੁੰਦੇ ਦੇਖੇ ਆ, ਸਰਕਾਰਾਂ ਵੱਲੋਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਹੁੰਦੇ ਦੇਖੇ ਆ, ਪਰ ਪਹਿਲੀ ਵਾਰ ਹੈ ਕਿ ਲੋਕਾਂ ਨੂੰ ਵੋਟਾਂ ਪਾਉਣ ਦੇ ਹੱਕ ਤੋਂ ਵੰਚਿਤ ਕੀਤਾ ਗਿਆ। ਇਹ ਪੰਜਾਬ ਦੇ ਵਿੱਚ ਹੋਇਆ, ਉਹ ਸਰਕਾਰ ਨੇ ਕੀਤਾ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਲੈ ਕੇ ਆਵਾਂਗੇ, ਜਿਹੜੇ ਸੰਵਿਧਾਨ ਦੇ ਬਹੁਤ ਵੱਡੇ ਰਕਸ਼ਕ ਬਣਨ ਦਾ ਨਾਟਕ ਕਰਦੇ ਸੀ। ਮੈਂ ਸ਼ੁਰੂਆਤ ਕਰਦਾ ਕਾਰਪੋਰੇਸ਼ਨ ਚੁਣਾਵ ਜਿਹੜੇ ਅੱਜ ਤੋਂ ਦੋ ਸਾਲ ਪਹਿਲਾਂ ਲਗਭਗ ਮਾਰਚ ਤੱਕ, ਫਰਵਰੀ ਦੇ ਵਿੱਚ ਦੋ ਹਜ਼ਾਰ ਤੇਈ ਚ ਜਿਹਦੀ ਮਿਆਦ ਖਤਮ ਹੋ ਗਈ ਸੀ, ਉਸ ਵੇਲੇ ਹੋਣੇ ਸੀ, ਲੇਕਿਨ ਉਹਨੂੰ ਲਗਾਤਾਰ ਡਿਲੇ ਕੀਤਾ ਗਿਆ। ਡੀਲਿਮਿਟੇਸ਼ਨ ਦੇ ਨਾਂ ਤੇ, ਵਾਰਡਾਂ ਦੀ ਨਵੀਂ ਹੱਦਬੰਦੀ ਦੇ ਨਾਂ ਦੇ ਉੱਤੇ ਪ੍ਰਯਾਸ ਕੀਤੇ ਗਏ ਔਰ ਜਦੋਂ ਪਟਾਰਾ ਖੁੱਲ੍ਹਿਆ ਤਾਂ ਉਹੀ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਦਾ ਅੱਗੇ ਪਿੱਛੇ ਕਰਕੇ ਨਕਸ਼ਾ ਜਾਰੀ ਕਰਤਾ ਗਿਆ।
ਲੋਕਾਂ ਵੱਲੋਂ ਇਤਰਾਜ਼ ਵੀ ਦਿੱਤੇ ਗਏ, ਸਾਰਾ ਕੁਝ ਹੋਇਆ, ਵੋਟਰ ਸੂਚੀਆਂ ਆਈਆਂ, ਅਸੀਂ ਉਹਨਾਂ ਤੇ ਵੀ ਇਤਰਾਜ਼ ਦਿੱਤੇ। ਤਾਂ ਉਹ ਵੋਟਰ ਸੂਚੀਆਂ 'ਚ ਉਹਨਾਂ ਨੇ ਪਹਿਲਾ ਸਪਲੀਮੈਂਟਰੀ ਉਹਨਾਂ ਦੇ ਇਤਰਾਜ਼ਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਉਹ ਪਹਿਲੀ ਵੋਟਰ ਸੂਚੀ ਜਾਰੀ ਕੀਤੀ ਦੋ ਹਜ਼ਾਰ ਤੇਈ 'ਚ। ਉਸ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਲਗਾਤਾਰ ਫੇਰ ਠੰਡੇ ਬਸਤੇ 'ਚ ਪਾਤਾ। ਕੋਈ ਇਲੈਕਸ਼ਨ ਹੋਣ ਦੇ ਆਸਾਰ ਦੂਰ ਦੂਰ ਤੱਕ ਨਜ਼ਰ ਨਹੀਂ ਆਏ। ਇਸ ਦਰਮਿਆਨ ਲੋਕ ਸਭਾ ਦੇ ਚੁਣਾਵ ਆ ਗਏ। ਬੜੇ ਵਧੀਆ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਦੇ ਚੁਣਾਵ ਹੋਏ, ਸਭ ਨੇ ਆਪਣੇ ਵੋਟਾਂ ਦਾ ਪ੍ਰਯੋਗ ਕੀਤਾ ਔਰ ਫੇਰ ਵੀ ਸਰਕਾਰ ਨੂੰ ਯਾਦ ਨਹੀਂ ਆਇਆ ਕਿ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਕਰਵਾਉਣੇ ਨੇ। ਮਾਨਨੀय ਉੱਚ ਨਿਆਂਲਿਆ ਵੱਲੋਂ, ਹਾਈ ਕੋਰਟ ਵੱਲੋਂ ਜਦੋਂ ਆਦੇਸ਼ ਦਿੱਤੇ ਗਏ, ਸਖਤੀ ਦਾ ਵਤੀਰਾ ਅਪਣਾਇਆ ਗਿਆ, ਉਹ ਤੋਂ ਬਾਅਦ ਔਰ ਸਾਫ਼-ਸਾਫ਼ ਹਦਾਇਤ ਜਾਰੀ ਕੀਤੀ ਗਈ ਵੀ ਪੁਰਾਣੀ ਵਾਰਡਬੰਦੀ ਤੇ, ਕਿ ਉਹ ਸਰਕਾਰ ਬਹਾਨੇ ਮਾਰਦੀ ਸੀ ਕਿ ਸਾਡੇ ਕੋਲ ਹਜੇ ਡੀਲਿਮੀਟੇਸ਼ਨ ਦਾ ਨਵੀਂ ਵਾਰਡਬੰਦੀ ਕਰਨੀ ਆ, ਉਹਦਾ ਕੰਮ ਅਧੂਰਾ। ਤਾਂ ਹਾਈ ਕੋਰਟ ਨੇ ਸਾਫ਼-ਸਾਫ਼ ਆਦੇਸ਼ ਦਿੱਤੇ ਕਿ ਪੁਰਾਣੀ ਵਾਰਡਬੰਦੀ ਤੇ ਚੁਣਾਵ ਕਰਾਏ ਜਾਣ, ਇਹਨਾਂ ਨੂੰ ਲੇਟ ਨਾ ਕੀਤਾ ਜਾਵੇ। ਅਗਰ ਤੁਸੀਂ ਪਚਾਨਵੇਂ ਹੀ ਵਾਰਡਾਂ ਦੇ ਉੱਤੇ ਚੁਣਾਵ ਕਰਾਣੇ ਨੇ ਤਾਂ ਨਵੀਂ ਵਾਰਡਬੰਦੀ ਦੀ ਜ਼ਰੂਰਤ ਕੀ ਆ? ਅਗਰ ਉਹਨੂੰ ਵਧਾਉਣਾ, ਸੌ ਕਰਨਾ, ਇੱਕ ਸੌ ਦਸ ਕਰਨੇ ਤਾਂ ਸਮਝ ਆਉਂਦੀ ਆ, ਅਗਰ ਪਚਾਨਵੇਂ ਹੀ ਰੱਖਣੇ ਆ ਤਾਂ ਤੁਹਾਡੀ ਮਾਨਸਿਕਤਾ ਸਿੱਧੀ ਸਿੱਧੀ ਸ਼ੱਕ ਦੇ ਘੇਰੇ 'ਚ ਪਹਿਲਾਂ ਹੀ ਆਉਂਦੀ ਹੈ ਸਰਕਾਰ ਦੀ। ਲੇਕਿਨ ਇਹਨਾਂ ਨੇ ਫੇਰ, ਮੈਂ ਸੋਚਦਾ ਵੀ ਇੱਕ ਇਹ ਵੀ ਹਾਈ ਕੋਰਟ ਦੇ ਉਲੰਘਣਾ, ਉਹਨਾਂ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਵੀ ਉਹਨਾਂ ਨੇ ਪੁਰਾਣੀ ਵਾਰਡਬੰਦੀ ਦੀ ਬਜਾਏ ਲੁਧਿਆਣੇ ਦੇ ਵਿੱਚ ਨਵੀਂ ਵਾਰਡਬੰਦੀ ਤੇ ਇਲੈਕਸ਼ਨ ਕਰਾਏ। ਅਗਰ ਤੁਸੀਂ ਕਰਾਏ, ਉਹਦੇ ਲਈ ਜਦੋਂ ਸਰਕਾਰ ਨੇ, ਹਾਈ ਕੋਰਟ ਨੇ ਆਰਡਰ ਜਾਰੀ ਕੀਤੇ ਤਾਂ ਜਿਹੜੀ ਡੇਟ ਅਨਾਉਂਸ ਕੀਤੀ ਨਵੰਬਰ ਦੋ ਹਜ਼ਾਰ ਚੌਵੀ 'ਚ ਜਿਹੜੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ, ਉਹਦੇ ਤੇ ਪੱਚੀ ਨਵੰਬਰ ਤੱਕ ਇਤਰਾਜ਼ ਮੰਗੇ ਗਏ। ਪੱਚੀ ਨਵੰਬਰ ਤੱਕ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵੱਲੋਂ ਇਤਰਾਜ਼ ਆਏ ਔਰ ਉਹਦੇ 'ਚ ਕਿਹਾ ਗਿਆ ਕਿ ਸੱਤ ਦਸੰਬਰ ਤੱਕ ਫਾਈਨਲ ਵੋਟਰ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ। ਸੱਤ ਦਸੰਬਰ ਨਿਕਲ ਗਈ, ਚੌਦਾਂ ਦਸੰਬਰ ਇਲੈਕਸ਼ਨ ਲੋਕਾਂ ਦੇ ਡੇ ਕਾਗਜ਼ ਭਰਨ ਦੀ ਤਰੀਕ ਵੀ ਨਿਕਲ ਗਈ। ਉਸ ਤੋਂ ਬਾਅਦ ਜਾ ਕੇ ਥਰਡ ਸਪਲੀਮੈਂਟਰੀ ਲਿਸਟ ਜਾਰੀ ਕੀਤੀ ਗਈ, ਕੰਪਲੀਟ ਵੋਟਰ ਸੂਚੀ ਫੇਰ ਵੀ ਨਹੀਂ ਜਾਰੀ ਕੀਤੀ। ਜਿਹਦਾ ਨਤੀਜਾ ਕੀ ਹੋਇਆ? ਬਹੁਤ ਸਾਰੇ ਲੋਕ ਤਾਂ ਆਪਣਾ ਨੋਮੀਨੇਸ਼ਨ ਭਰਨ ਤੋਂ ਵੰਚਿਤ ਰਹਿ ਗਏ ਜਿਹੜੇ ਚੁਣਾਵ ਲੜਨ ਦੇ ਇੱਛੁਕ ਸੀਗੇ। ਉਹਨਾਂ ਚੋਂ ਚਾਰ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿੱਧੇ ਸਿੱਧੇ ਜੇਤੂ ਸੀ, ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਸੀਗਾ, ਉਹ ਚਾਰ ਲੋਕ ਆਪਣਾ ਨੋਮੀਨੇਸ਼ਨ ਫਾਈਲ ਕਰਨ ਤੋਂ ਵੰਚਿਤ ਰਹਿ ਗਏ। ਉਹ ਲੋਕ ਜਿਹੜੇ ਕੋਈ ਪੂਰਵ ਕੌਂਸਲਰ ਰਹੇ ਹੋਣ, ਸ਼ਹਿਰ ਦੇ ਰਿਪਿਊਟਡ ਹਸਤੀਆਂ ਹੋਣ, ਐਸੇ ਲੋਕਾਂ ਦੀ ਵੋਟ ਨਾ ਹੋਵੇ, ਇਹ ਪੋਸੀਬਲ ਆ?
ਬੜਾ ਵੱਡਾ ਸਵਾਲੀਆ ਨਿਸ਼ਾਨ ਉਸ ਵੇਲੇ ਵੀ ਲੱਗਿਆ ਸੀ, ਉਸ ਵੇਲੇ ਵੀ ਆਵਾਜ਼ ਚੱਕੀ, ਪਰ ਅਫਸੋਸ ਉਸ ਵੇਲੇ ਹੋਇਆ ਕਿ ਚੁਣਾਵ ਇੱਕੀ ਤਰੀਕ ਨੂੰ ਹੋ ਗਏ, ਚੁਣਾਵਾਂ ਤੱਕ ਵੀ ਕੋਈ ਵੋਟਰ ਸੂਚੀ ਫਾਈਨਲ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ। ਸਪਲੀਮੈਂਟਰੀਆਂ ਦੇ ਆਧਾਰ ਦੇ ਉੱਤੇ ਤਿੰਨ ਤਿੰਨ ਅਲੱਗ-ਅਲੱਗ ਵੋਟਰ ਸੂਚੀਆਂ ਸਾਹਮਣੇ ਆਈਆਂ। ਤੁਸੀਂ ਦੇਖਿਆ ਹੋਣਾ, ਤੁਸੀਂ ਸਾਰੇ ਵਾਰਡਾਂ 'ਚ ਘੁੰਮੇ ਹੋ, ਕਿਉਂਕਿ ਡੈਮੋਕ੍ਰੇਸੀ ਨੂੰ ਜਿੰਦਾ ਰੱਖਣ 'ਚ, ਡੈਮੋਕ੍ਰੇਸੀ ਨੂੰ ਚਲਾਉਣ 'ਚ, ਪਬਲਿਕ ਦੀ ਆਵਾਜ਼ ਉਹ ਚੱਕਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ। ਤੁਹਾਡਾ ਉਹ ਰੋਲ ਹੁਣ ਵੀ ਰਹਿਣ ਵਾਲਾ ਕਿ ਤੁਸੀਂ ਘੁੰਮੇ, ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਸੀ। ਜਿਹੜੇ ਲੋਕ ਲਗਾਤਾਰ ਦਸ ਦਸ ਵੀਹ ਵੀਹ ਸਾਲ ਤੋਂ ਕਈ ਕਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ, ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸੀ ਰਹੀਆਂ। ਤਿੰਨ ਤਿੰਨ ਵੋਟਰ ਸੂਚੀਆਂ ਸੀ। ਇੱਕ ਵੋਟਰ ਸੂਚੀ ਅੰਦਰ ਪ੍ਰੈਜ਼ਾਈਡਿੰਗ ਅਫਸਰਾਂ ਕੋਲ ਸੀ, ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ। ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ, ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ, ਉਹ ਕਹਿੰਦੇ ਸੀ ਇਹ ਤੁਹਾਡੀ ਵੋਟ ਇੱਥੇ ਨਹੀਂ ਹੈਗੀ। ਸਮਝ ਆਉਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ, ਇਹ ਵੋਟ ਕਿੱਥੇ ਗਈ ਹੈ, ਦੱਸਣਾ ਕਿਹਨੇ ਆ? ਇੱਕ ਵੋਟਰ ਨੂੰ ਇਸ ਗੱਲ ਦੇ ਬਾਰੇ ਦੱਸਣ ਦਾ ਵੀ, ਉਹਨੂੰ ਪੁੱਛਣ ਦਾ ਹੱਕ ਵੀ ਆ ਔਰ ਤੋਂ ਸਰਕਾਰ ਨੂੰ ਦੱਸਣਾ ਫਰਜ਼ ਵੀ ਆ, ਲੇਕਿਨ ਉਹ ਕਿਸੇ ਨੇ ਨਹੀਂ ਦੱਸਿਆ ਤੁਹਾਡੀ ਵੋਟ ਕਿੱਥੇ ਆ। ਔਰ ਲੁਧਿਆਣੇ ਦਾ ਡੇਢ ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਉਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਿਆ। ਕਿੱਡਾ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਸਰਕਾਰ ਦੀ ਕਾਰਜਕਾਰੀ ਤੇ। ਹੁਣ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ, ਇਹ ਗੱਲ ਇਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ, ਇਹਨਾਂ ਗੱਲਾਂ ਨੂੰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੇ ਉਠਾਇਆ, ਤੁਸੀਂ ਮੀਡੀਆ ਨੇ ਵੀ ਉਠਾਇਆ ਔਰ ਕੱਲ੍ਹ ਮੌਜੂਦਾ ਪਾਰਟੀ ਦੇ ਦੋ ਐਮ ਐਲ ਏ ਸਾਹਿਬਾਨਾਂ ਨੇ ਵੀ ਇਸ ਗੱਲ ਨੂੰ ਸੈਕਿੰਡ ਕੀਤਾ ਕਿ ਵੋਟਰ ਸੂਚੀਆਂ ਕੰਪਲੀਟ ਨਹੀਂ ਸੀ, ਉਹਨਾਂ 'ਚ ਗੜਬੜ ਸੀ। ਹੁਣ ਛੱਜ ਤਾਂ ਬੋਲੇ ਤਾਂ ਛਾਣਨੀ ਕਿਉਂ ਬੋਲੇ? ਅਗਰ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਉਸ ਗੱਲ ਨੂੰ ਉਹਨਾਂ ਦੇ ਐਮ ਐਲ ਏ ਵੀ ਚੱਕਦੇ ਨੇ ਤਾਂ ਜਵਾਬਦੇਹੀ ਕਿਹਦੀ ਆ?
ਆਏ ਔਰ ਸਾਡੀ ਗੱਲ ਸੁਣੀ ਔਰ ਰਜਨੀਸ਼ ਧੀਮਾਨ ਜੀ, ਸਾਡਾ ਜ਼ਿਲ੍ਹਾ ਪ੍ਰਧਾਨ ਜੀ ਨੇ ਬੜੀ ਡਿਟੇਲ ਦੇ ਵਿੱਚ ਜੋ ਇਲੈਕਸ਼ਨਾਂ ਦੇ ਵਿੱਚ ਹੋਇਆ, ਉਹਦੇ ਬਾਰੇ ਸਾਰਾ ਦੱਸਿਆ। ਔਰ ਮੈਂ ਤੁਹਾਡਾ ਦੂਸਰਾ ਧੰਨਵਾਦ ਇਸ ਇਹ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਸੀ, ਸਾਡੇ ਸਤੱਤਰ ਨੰਬਰ ਵਾਰਡ ਦੇ ਵਿੱਚ ਮੈਂ ਬਾਰ-ਬਾਰ ਤੁਹਾਨੂੰ ਟੈਲੀਫੋਨ ਕੀਤੇ ਵੀ ਤੁਸੀਂ ਉੱਥੇ ਪਹੁੰਚੋ, ਵੀ ਉੱਥੇ ਐਮਐਲਏ ਜਿਹੜਾ ਵੇ ਆਪਣੀ ਵਾਈਫ ਨੂੰ ਜਿਤਾਉਣ ਦੀ ਖਾਤਰ ਸੌ ਸੌ ਡੇਢ ਡੇਢ ਸੌ ਗੁੰਡੇ ਨਾਲ ਲੈ ਕੇ ਬਾਹਰੋਂ ਬੁਲਾ ਕੇ ਰੋਡ ਦੇ ਉੱਪਰ ਖੜਾ ਰਿਹਾ। ਔਰ ਮੇਰੇ ਜਿਹੜੇ ਕੌਂਸਲਰ ਸਨ ਉੱਥੋਂ ਪੂਨਮ ਰਤੜਾ ਜੀ ਔਰ ਉਹਨਾਂ ਦਾ ਬੇਟਾ, ਉਹਨਾਂ ਨੂੰ ਧੱਕੇ ਤੱਕ ਮਾਰੇ ਗਏ, ਲੇਡੀਜ਼ ਨੂੰ ਧੱਕੇ ਮਾਰੇ ਗਏ, ਪੂਨਮ ਰਤੜਾ ਜੀ ਨੂੰ। ਸ਼ਰਮ ਦੀ ਗੱਲ ਹੈ। ਔਰ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣਾ ਚਾਹੁੰਦਾ, ਮੈਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਜਿੱਤੇ ਨੇ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਜੇ VOTING ਹੁੰਦੀ ਹੈ ਨਾ ਤੇ ਇਹਨਾਂ ਦਾ ਮੇਅਰ ਨਾ ਬਣਨ ਦਿਓ। ਮੈਨੂੰ ਕੋਈ ਵੀ ਐਮਐਲਏ ਦੱਸ ਦਿਓ, ਜਿੱਦਾਂ ਲੁਧਿਆਣਾ ਸੈਂਟਰ ਹੈ, ਮੈਂ ਪੱਪੀ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਆਪਣੀ ਵਾਈਫ ਨਜ਼ਰ ਕੱਲੀ ਆ ਰਹੀ ਸੀ, ਤੁਸੀਂ ਆਪਣੇ ਵਾਈਫ ਦੇ ਸਤੱਤਰ ਨੰਬਰ ਵਾਰਡ ਤੋਂ ਬਾਹਰ ਨਿਕਲੇ ਨਹੀਂ ਹੈਗੇ, ਆਪਣਾ ਭਾਂਜਾ ਨਜ਼ਰ ਆ ਰਿਹਾ ਸੀ, ਬਾਕੀ ਜਿਹੜੇ ਕੈਂਡੀਡੇਟ ਸੀ ਉਹ ਕਿੱਥੇ ਸੀ? ਕਿਸੇ ਵੀ ਕਾਰਜਕਰਤਾ ਦਾ ਉਹਨਾਂ ਨੇ ਸਾਥ ਨਹੀਂ ਦਿੱਤਾ, ਸਿਰਫ ਆਪਣੀ ਵਾਈਫ ਨੂੰ ਜਿਤਾਉਣ ਵਾਸਤੇ ਬਾਹਰੋਂ ਗੁੰਡੇ ਬੁਲਾ ਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਉੱਪਰ, ਵਰਕਰਾਂ ਦੇ ਉੱਪਰ ਡਰਾਉਂਦੇ ਰਹੇ, ਧਮਕਾਉਂਦੇ ਰਹੇ। ਔਰ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਟਾਈਮ ਇਹਨਾਂ ਨੇ ਦਹਿਸ਼ਤ ਪਾਈ, ਇੱਕ ਦਿਨ ਪਹਿਲਾਂ ਸਾਡੇ ਨੀਟੂ ਜੀ ਤੇ ਪਰਚਾ ਦਰਜ ਦੇਖੋ ਕਰਤਾ ਔਰ ਉੱਥੇ ਕਿੰਨਾ ਉਹਨਾਂ ਨੇ ਮਾਹੌਲ ਖਰਾਬ ਕੀਤਾ ਔਰ ਸਾਡੇ ਵਰਕਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਕੋਈ ਵੀ ਡਰਿਆ ਨਹੀਂ, ਕੋਈ ਘਰ ਨਹੀਂ ਬੈਠਾ, ਪਰ ਦਹਿਸ਼ਤ ਦਾ ਮਾਹੌਲ ਸੀ ਸ਼ਹਿਰ ਦੇ ਵਿੱਚ। ਹਾਲਾਤ ਕਿੰਨੇ ਖਰਾਬ ਸਨ ਉਹ ਤੁਸੀਂ ਸਾਰੇ ਜਾਣਦੇ ਹੋ। ਇਹ ਤੁਹਾਡੀ ਮਿਹਰਬਾਨੀ ਕਰਕੇ ਹੀ। ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹਾਂਗਾ, ਜਦੋਂ ਸੀਪੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੁਝ ਅਫਸਰਾਂ ਦੀ ਡਿਊਟੀ ਲਗਾਈ, ਉਹ ਕਹਿੰਦੇ ਵੀ ਨਹੀਂ ਅਸੀਂ ਬਿਲਕੁਲ ਤੁਹਾਨੂੰ ਜਿਹੜੇ ਇਲੈਕਸ਼ਨ ਹੋਣਗੇ ਫੇਰ ਹੋਣਗੇ, ਕੋਈ ਧੱਕਾ ਨਹੀਂ ਹੋਏਗਾ। ਮੈਂ ਦੇਖੋ ਇਹ ਜ਼ਰੂਰ ਗੱਲ ਕਵਾਂਗਾ ਵੀ ਜਿਸ ਟਾਈਮ ਹੀ ਅਸੀਂ ਅਫਸਰਾਂ ਨੂੰ ਟੈਲੀਫੋਨ ਕੀਤਾ, ਉਹਨਾਂ ਨੇ ਸਾਡਾ ਟੈਲੀਫੋਨ ਚੁੱਕਿਆ ਔਰ ਮੌਕੇ ਤੇ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਬਾਈ ਚਾਂਸ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਬੁਲਾ ਕੇ ਸਾਡੇ ਡਰਾਇਆ ਜਾ ਰਿਹਾ ਸੀ, ਦਹਿਸ਼ਤ ਦਾ ਮਾਹੌਲ ਸੀ, ਇਹ ਗੁੰਡਾਗਰਦੀ ਕਰਨਾ ਚਾਹੁੰਦੇ ਸੀ, ਪਰ ਇਹ ਸ਼ਹਿਰ ਦਾ ਮਾਹੌਲ ਠੀਕ। ਮੈਂ ਪੁਲਿਸ ਦੇ ਸੀਪੀ ਸਾਹਿਬ ਨੂੰ ਜਿਹੜੀ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਵੀ ਲੁਧਿਆਣਾ ਉਹਨਾਂ ਨੇ ਬਚਾ ਕੇ ਰੱਖਿਆ, ਲੁਧਿਆਣੇ ਦਾ ਜਿਹੜਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ। ਔਰ ਬਾਕੀ ਸਾਡੇ ਰਜਨੀਸ਼ ਧੀਮਾਨ ਜੀ ਨੇ ਜੋ ਇਲੈਕਸ਼ਨ ਦੇ ਟਾਈਮ ਜੋ ਗੱਲਾਂ ਹੋਈਆਂ ਸਾਰੀਆਂ ਤੁਹਾਡੇ ਨਾਲ ਡਿਟੇਲ 'ਚ ਦੱਸੀਆਂ।
ਅੱਛਾ, ਇਹਨਾਂ ਨੇ ਇੱਕ ਲਾਲਚ ਦੀ ਗੱਲ ਕੀਤੀ, ਕਿੰਨੇ ਕਿੰਨੇ ਕੋਈ ਆਫਰ ਕੀ ਕੀਤੀ ਜਾ ਰਹੀ ਕਿੰਨੇ?
ਦੇਖੋ ਇਹਨਾਂ ਨੇ ਕਾਂਗਰਸ ਦੇ ਵੀ ਜੋ ਸਾਨੂੰ ਪਤਾ ਚੱਲ ਰਿਹਾ ਜਿਹੜੇ ਕੌਂਸਲਰ ਨੇ ਉਹਨਾਂ ਦੇ ਵੀ ਘਰ ਜਾ ਰਹੇ ਨੇ ਔਰ ਸਾਡੇ ਬੀਜੇਪੀ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਵੀ ਅਪਰੋਚ ਕੀਤਾ ਜਾ ਰਿਹਾ ਹੈ। ਆਫਰਾਂ ਵੱਡੀਆਂ ਵੱਡੀਆਂ ਕਰਦੇ ਨੇ, ਝੂਠ ਬੋਲਦੇ ਨੇ।
ਕੀ ਆਫਰ ਕੀ ਕੋਈ ਮਤਲਬ ਡਿਪਟੀ ਮੇਅਰ ਵਗੈਰਾ ਕੋਈ ਪਦ ਦੇ ਰਹੇ ਨੇ ਜਾਂ?
ਦੇਖੋ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ। ਇਹ ਜਿਸ ਟਾਈਮ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਜੀ ਭਾਰਤੀ ਜਨਤਾ ਪਾਰਟੀ ਸਾਡੇ ਐਮਐਲਏ ਖਰੀਦ ਰਹੀ ਹੈ, ਵੀਹ ਕਰੋੜ ਰੁਪਏ ਮੁੱਲ ਲਾਤਾ, ਪੰਦਰਾਂ ਕਰੋੜ ਰੁਪਏ ਮੁੱਲ ਲਾਤਾ, ਇਹਨਾਂ ਦੇ ਐਮਐਲਏ ਦੋ ਦੋ ਟਕੇ ਦੇ ਐਮਐਲਏ ਨੇ ਔਰ ਆਪਣੀ ਕੀਮਤ ਵਧਾਉਣ ਵਾਸਤੇ ਇਹਨਾਂ ਨੇ ਉਸ ਟਾਈਮ ਕੀਮਤਾਂ ਰੱਖਦੀਆਂ ਜੀ ਵੀਹ ਕਰੋੜ ਰੁਪਈਆ, ਪੰਦਰਾਂ ਕਰੋੜ ਰੁਪਈਆ।
ਜਿਹੜੇ ਦੋ ਦੋ ਟਕੇ ਦੇ ਵਿਕਣ ਵਾਲੇ ਐਮਐਲਏ ਹੋਣ, ਉਹਨਾਂ ਨੂੰ ਕੌਣ ਵੀਹ ਕਰੋੜ ਰੁਪਏ ਦੇ ਦੇਗਾ? ਔਰ ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਕੌਂਸਲਰ ਜਿਹੜਾ ਇਹਨਾਂ ਕੋਲ ਪਰਚੇਜ ਨਹੀਂ ਹੋ ਗਿਆ, ਖਰੀਦਿਆ ਨਹੀਂ ਜਾਏਗਾ। ਸਾਨੂੰ ਆਪਣੇ ਕਾਰਜਕਰਤਿਆਂ ਤੇ ਮਾਣ ਹੈ।
ਸਰ, ਤੁਸੀਂ ਕਹਿ ਰਹੇ ਹੋ ਵੀ ਅ, ਵੋਟਾਂ ਦੇ ਦੌਰਾਨ ਕਾਫੀ ਧੱਕੇਸ਼ਾਹੀ ਹੋਈ ਆ, ਹਾਲਾਂਕਿ ਅ, ਗੌਰਵ ਅਰੋੜਾ ਨੇ ਉਧਰ ਬੀਜੇਪੀ ਦੇ, ਉਹਨਾਂ ਲਈ ਬੋਰਡ ਪਾੜੇ ਗਏ, ਵੀਡੀਓਜ਼ ਵਾਇਰਲ ਕੀਤੀਆਂ, ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਕਾਫੀ ਕੀਤਾ। ਕੀ ਤੁਸੀਂ ਜਦੋਂ ਚੁਣਾਵ ਚੁਣਾਵ ਆਯੋਗ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਹੁੰਦੇ ਨੇ ਮੇਨ ਹੁੰਦੇ ਨੇ, ਉਹਨਾਂ ਨੂੰ ਕੋਈ ਕੰਪਲੇਂਟ ਦਿੱਤੀ ਸੀ? ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਤੱਕ?
ਦੇਖੋ ਦੇਖੋ ਅਸੀਂ ਜ਼ਿਲ੍ਹੇ ਦੇ ਵੱਲੋਂ ਸਾਰੀਆਂ ਕੰਪਲੇਂਟਾਂ ਕਰ ਚੁੱਕੇ ਹਾਂ ਔਰ ਹੋਰ ਕੁਝ ਹੋਰ ਤਿਆਰ ਹੋਰ ਆ ਰਹੀਆਂ ਨੇ, ਜਿੱਦਾਂ ਜਿੱਦਾਂ ਸਾਨੂੰ ਪਤਾ ਚੱਲ ਰਿਹਾ। ਸਾਡੇ ਰਜਨੀਸ਼ ਧੀਮਾਨ ਜੀ, ਜ਼ਿਲ੍ਹਾ ਪ੍ਰਧਾਨ ਜੀ, ਬੜੇ ਬਰੀਕੀ ਦੇ ਨਾਲ ਉਹਦੀ ਜਾਂਚ ਕਰਕੇ ਹਰ ਜਗ੍ਹਾ ਤੇ ਕੋਰਟ 'ਚ ਵੀ ਜਾਵਾਂਗੇ, ਹਰ ਜਗ੍ਹਾ ਤੇ ਜਾ ਕੇ ਅਸੀਂ ਜਿੱਥੇ ਜਿੱਥੇ ਵੀ ਬਿਲਕੁਲ ਜੀ, ਬਿਲਕੁਲ
ਨਹੀਂ, ਚੁਣਾਵ ਆਯੋਗ ਵੱਲੋਂ ਕੋਈ ਉਹਨਾਂ ਦੇ ਐਕਸ਼ਨ ਲਿੱਤਾ ਗਿਆ ਜੀ?
ਅਸੀਂ ਨੱਬੇ ਲਗਭਗ ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਵਾਲੇ ਦਿਨ ਜਾਂ ਦੋ ਦਿਨ ਪਹਿਲਾਂ ਜਿੰਨੀਆਂ ਕੰਪਲੇਂਟ ਸੀ, ਜਿੰਨੀਆਂ ਕੋਈ, ਜਿਸ ਤਰ੍ਹਾਂ ਤੁਸੀਂ ਨਾ ਪ੍ਰੋਪਰ ਵਾਰਡ ਦੀ ਗੱਲ ਕਰ ਰਹੇ ਹੋ ਗੌਰਵ ਅਰੋੜਾ ਜੀ ਵਾਲੇ, ਉਹਦੀ ਵੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਪਾਈ ਆ ਔਰ ਬਕਾਇਦਾ ਬੋਰਡ ਫਾੜਦਿਆਂ ਦੀ ਪਿਕਚਰ ਔਰ ਸਾਰਾ ਕੁਝ ਨਾਲ ਸੈਂਡ ਕੀਤਾ ਹੋਇਆ।
ਕਰ ਚੁੱਕੇ ਕੰਪਲੇਂਟਾਂ। ਮੈਂ ਇੱਕ ਹੋਰ ਆਪਣੇ ਕਾਰਜਕਰਤਾ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ, ਕੋਈ ਡਿਪਟੀ ਮੇਅਰ ਦਾ ਤੁਹਾਨੂੰ ਲਾਲਚ ਦੇ ਰਹੇ ਨੇ, ਕੋਈ ਪੈਸੇ ਦਾ ਲਾਲਚ ਦੇ ਰਹੇ ਨੇ, ਇਹਨਾਂ ਦੀ ਵੀਡੀਓ ਬਣਾਵੋ। ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਜਿਹੜਾ ਤੁਹਾਨੂੰ ਇਹ ਲੋਕ ਕਹਿ ਰਹੇ ਨੇ ਤੁਹਾਡੇ ਪਰਚੇ ਬਣਾ ਦਿਆਂਗੇ, ਕੋਈ ਤੁਹਾਡੇ ਤੇ ਪਰਚਾ ਨਹੀਂ ਬਣਾ ਸਕਦਾ। ਜੇ ਪਰਚੇ ਬਣਾਉਣਗੇ ਤੇ ਭਾਰਤੀ ਜਨਤਾ ਪਾਰਟੀ ਉਹਦਾ ਜਵਾਬ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ, ਅਸੀਂ ਦੇਵਾਂਗੇ। ਮੈਂ ਸਾਰੇ ਆਪਣੇ ਕਾਰਜਕਰਤਾ ਨੂੰ ਪ੍ਰਾਰਥਨਾ ਹੱਥ ਜੋੜ ਕੇ ਕਰਨਾ ਚਾਹੁੰਦਾ ਵੀ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਡਟ ਕੇ ਇਹਨਾਂ ਦਾ ਮੁਕਾਬਲਾ ਕਰੋ।
ਦਿੱਲੀ 'ਚ ਅਗਰ VOTING ਹੋਈ, ਮੰਨ ਲਓ ਤੁਹਾਡਾ ਕੈਂਡੀਡੇਟ ਖੜਾ ਹੋਇਆ, ਤੇ ਤੁਸੀਂ ਕਾਂਗਰਸੀਆਂ ਦੇ ਕਾਉਂਸਲਰਾਂ ਨੂੰ ਵੀ ਕਹੋਗੇ ਕਿ ਉਹ ਤੁਹਾਨੂੰ ਵੋਟ ਪਾਉਣ?
ਦੇਖੋ, ਮੈਂ ਜੋ ਪ੍ਰਧਾਨ ਜੀ ਨੇ ਕਿਹਾ, ਮੈਂ ਤੇ ਅਪੀਲ ਕਰਨਾ ਚਾਹੁੰਦਾ ਵੀ ਜਿਸ ਤਰੀਕੇ ਦੇ ਨਾਲ ਸਾਰੇ ਦੇਸ਼ ਦੇ ਵਿੱਚ ਤਰੱਕੀ ਹੋ ਰਹੀ ਹੈ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਰਕਾਰਾਂ ਨੇ ਜਾਂ ਜਿੱਥੇ ਜਿੱਥੇ ਮੇਅਰ ਨੇ ਭਾਰਤੀ ਜਨਤਾ ਪਾਰਟੀ ਦੇ, ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਉਸ ਡਿਵੈਲਪਮੈਂਟ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਜੇ ਜਿੱਦਾਂ ਇੱਕ VOTING ਦੀ ਜਦੋਂ ਤੁਸੀਂ ਗੱਲ ਕੀਤੀ, ਜੇ ਵੋਟਾਂ ਇਹ ਕਰਾਉਂਦੇ ਨੇ ਤੇ ਜਿੱਥੇ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਮੇਅਰ ਖੜਾ ਹੁੰਦਾ ਹੈ ਜਾਂ ਕੁਝ ਹੁੰਦਾ ਹੈ, ਤੇ ਆਮ ਆਦਮੀ ਪਾਰਟੀ ਦੇ ਵੀ ਕਾਰਜਕਰਤਾ ਨੂੰ, ਕੌਂਸਲਰਾਂ ਨੂੰ ਚਾਹੀਦਾ ਵੇ ਬੀਜੇਪੀ ਨੂੰ ਵੋਟ ਪਾ ਦਿਓ। ਕਿਉਂ ਕਿ ਉਹਨਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ, ਪੰਜਾਬ ਦਾ ਮਾਹੌਲ ਠੀਕ ਹੋ ਜਾਵੇ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਸੋਚਣਾ ਚਾਹੀਦਾ।